ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ ਕਰਦਾ ਹਾਂ ਕਿ ਆਪ ਸਭ ਵਧੀਆ ਹੋਵੋਗੇ। ਆਪ ਸਭਨਾਂ ਦੀ ਅਪਾਰ ਬਖਸ਼ਿਸ਼ ਹੈ, ਕਿਰਪਾ ਹੈ, ਜੋ ਕਿ ਮੈਂ ਆਪ ਜੀ ਦੇ ਨਾਲ ਹਰ ਰੋਜ਼ ਗੁਰਬਾਣੀ ਦਾ ਕੋਈ ਨਾ ਕੋਈ ਸਬਜੈਕਟ ਜਾਂ ਵਿਸ਼ਾ ਤੁਸੀਂ ਕਹਿ ਸਕਦੇ ਹੋ, ਹਰ ਰੋਜ਼ ਇੱਕ ਨਵਾਂ ਵਿਸ਼ਾ ਲੈ ਕੇ ਮੈਂ ਆਪ ਜੀ ਦੇ ਸਾਹਮਣੇ ਪੇਸ਼ ਹੁੰਦਾ ਹਾਂ ਤੇ ਆਪਾਂ ਰਲ ਮਿਲ ਕੇ ਉਸ ਵਿਸ਼ੇ ਦੀ ਸਾਂਝ ਕਰਦੇ ਹਾਂ ਤੇ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ, ਪਾਵਨ ਬਾਣੀ ਨੂੰ ਸਮਝਣ ਤੇ ਵਿਚਾਰਨ ਬਾਰੇ ਅਸੀਂ ਸੋਚਦੇ ਹਾਂ। ਅੱਜ ਮਹਾਰਾਜ ਜੀ ਦੀ ਬਖਸ਼ਿਸ਼ ਹੋਈ ਹੈ, ਕਿਰਪਾ ਹੋਈ ਹੈ, ਜਿਵੇਂ ਕਿ ਪਿੱਛੇ ਲੜੀਵਾਰ ਆਪਾਂ ਹਰ ਰੋਜ਼ ਭਗਤ ਕਬੀਰ ਜੀ ਦੇ ਇੱਕ ਪਾਵਨ ਸ਼ਲੋਕ ਦੀ ਵਿਚਾਰ ਜੋ ਕਿ ਮੈਂ ਆਪ ਜੀ ਨਾਲ ਹਰ ਰੋਜ਼ ਸਾਂਝੀ ਕਰਦਾ ਹਾਂ ਤੇ ਆਪ ਜੀ ਉਸ ਨੂੰ ਬੜੇ ਧਿਆਨਪੂਰਵਕ ਸੁਣਦੇ ਹੋ। ਜਦੋਂ ਵੀ ਆਪ ਜੀ ਦਾ ਸਮਾਂ ਲੱਗਦਾ ਹੈ, ਆਪ ਜੀ ਮੇਰੇ ਦੁਆਰਾ ਕੀਤੇ ਹੋਏ ਵਿਸ਼ੇ ਦੀ, ਜਿੱਥੇ ਮੈਂ ਆਪ ਇਸ ਵਿਸ਼ੇ ਦੇ ਉੱਤੇ ਵਿਚਾਰ ਕਰਦਾ ਹਾਂ, ਇਸ ਵਿਚਾਰ ਨੂੰ ਮੈਂ ਆਪ ਜੀ ਦੇ ਨਾਲ ਸਾਂਝਾ ਕਰਦਾ, ਉੱਥੇ ਆਪ ਜੀ ਵੀ ਇਸ ਵਿਚਾਰ ਨੂੰ ਸੁਣ ਕੇ ਆਪਣੀ ਰਾਏ ਦਿੰਦੇ ਹੋ ਤੇ ਸੁਣ ਕੇ ਜਿੱਥੇ ਪਾਤਸ਼ਾਹ ਜੀ ਦੇ ਨਾਲ ਜੁੜਨ ਦਾ ਇੱਕ ਸੁਨਹਿਰਾ ਅਵਸਰ ਸਾਨੂੰ ਇਸ ਸਮੇਂ ਮਿਲਿਆ ਹੋਇਆ ਹੈ, ਇਸ ਨੂੰ ਅਸੀਂ ਵਿਅਰਥ ਦੇ ਕੰਮਾਂ ਦੇ ਵਿੱਚ ਨਹੀਂ ਗਵਾਉਣਾ। ਜਿੰਨਾ ਹੋ ਸਕਦਾ ਹੈ ਪਾਤਸ਼ਾਹ ਜੀ ਦੇ ਨਾਲ ਜੁੜ ਕੇ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰਨਾ ਹੈ। ਭਾਗਾਂ ਵਾਲਿਓ, ਅੱਜ ਜਿਹੜਾ ਪਾਵਨ ਸ਼ਬਦ ਹੈ, ਪਾਵਨ ਸ਼ਲੋਕ ਭਗਤ ਕਬੀਰ ਜੀ ਦਾ, ਜਿਨ੍ਹਾਂ ਨੇ ਪਿਛਲੇ ਵਿਸ਼ਾ ਭਗਤ ਕਬੀਰ ਜੀ ਜੋ ਪਾਵਨ ਸ਼ਲੋਕ ਸੀ ਉਸ ਨੂੰ ਜਿਹੜਾ ਧਿਆਨ ਨਾਲ ਸੁਣਿਆ ਹੋਵੇਗਾ ਤੇ ਉਹਨਾਂ ਨੂੰ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਸਮਝਣ ਵਿੱਚ ਜ਼ਿਆਦਾ ਤਕਲੀਫ ਨਹੀਂ ਹੋਵੇਗੀ, ਭਾਵ ਇਸ ਨੂੰ ਤੁਸੀਂ ਆਸਾਨੀ ਨਾਲ ਸਮਝ ਸਕੋਗੇ। ਵੈਸੇ ਮੈਂ ਕੋਸ਼ਿਸ਼ ਕਰਾਂਗਾ ਕਿ ਜਿਸ ਵਿਸ਼ੇ ਦੀ ਮੈਂ ਸਾਂਝ ਆਪ ਜੀ ਦੇ ਨਾਲ ਅੱਜ ਪਾਉਣ ਲੱਗਿਆ ਹਾਂ, ਉਸ ਨੂੰ ਮੈਂ ਸੌਖੇ ਜਿਹੇ ਸ਼ਬਦਾਂ ਦੇ ਵਿੱਚ, ਆਮ ਭਾਸ਼ਾ ਦੇ ਵਿੱਚ ਆਪ ਜੀ ਦੇ ਨਾਲ ਸਾਂਝੀ ਕਰਾਂ ਤਾਂ ਕਿ ਹਰ ਇੱਕ ਨੂੰ ਉਸ ਦੀ ਸਮਝ ਆ ਸਕੇ। ਹੁਣ ਭਗਤ ਕਬੀਰ ਜੀ ਦਾ ਸ਼ਲੋਕ ਹੈ, ਕਬੀਰ ਖਿੰਤਾ ਜਲ ਕੋਇਲਾ ਪਈ, ਖਾਪਰ ਫੂਟ ਮਫੂਟ। ਭਗਤ ਕਬੀਰ ਜੀ ਕਹਿੰਦੇ ਨੇ, ਦੇਖੋ ਭਾਈ, ਇੱਕ ਉਹ ਸਰੀਰ ਹੈ ਜਿਹੜਾ ਸਰੀਰ ਇਸ ਵਿਕਾਰਾਂ ਦੀ ਅੱਗ ਵਿੱਚ ਬੈਠਿਆ ਹੋਇਆ, ਉਹਦੇ ਚਾਰੋਂ ਤਰਫ ਪਰ ਜਿਹੜੇ ਉਹਦੇ ਨੌ ਦਰਵਾਜ਼ੇ ਨੇ, ਹੁਣ ਇਨਸਾਨ ਨੌ ਦਰਵਾਜ਼ਿਆਂ ਤੱਕ ਇਨਸਾਨ ਦੀ ਪਹੁੰਚ ਹੋ ਸਕੀ ਸਕੀ ਹੈ, ਪਰ ਦਸਵੇਂ ਸਥਾਨ ਨੂੰ ਖੋਜਣ ਦੇ ਵਿੱਚ ਇਹ ਅਜੇ ਸਫਲ ਨਹੀਂ ਹੋ ਸਕਿਆ। ਜਾਂ ਜਿਹੜੇ ਸਫਲ ਹੋ ਚੁੱਕੇ ਨੇ ਉਹ ਉਹ ਜੋਤਾਂ ਨੇ, ਉਹ ਮੂਰਤਾਂ ਨੇ ਜੋ ਆ ਜਿਨ੍ਹਾਂ ਦੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਚੁੱਕੀ ਹੈ, ਜਿਨ੍ਹਾਂ ਨੇ ਉਸ ਦਰ ਨੂੰ ਪ੍ਰਾਪਤ ਕਰ ਲਿੱਤਾ ਹੈ ਜਿੱਥੇ ਜਾ ਕੇ ਸਾਰੀਆਂ ਮਨੁੱਖ ਦੀਆਂ ਮਨੋਕਾਮਨਾਵਾਂ ਖਤਮ ਹੋ ਜਾਂਦੀਆਂ ਨੇ। ਕਿਸੇ ਤਰ੍ਹਾਂ ਦਾ ਉਸ ਨੂੰ ਲੋਭ ਨਹੀਂ ਰਹਿੰਦਾ, ਕਿਸੇ ਤਰ੍ਹਾਂ ਦੀ ਉਸ ਨੂੰ ਵਾਸਨਾ ਤੰਗ ਨਹੀਂ ਕਰਦੀ। ਉੱਥੇ ਉੱਚਾ ਤੇ ਨੀਵਾਂ, ਛੋਟਾ ਤੇ ਵੱਡਾ, ਗਮ, ਇਹ ਸਭ ਦੂਰ ਚਲੇ ਜਾਂਦੇ ਨੇ। ਭਾਵ ਉਹ ਸ਼ਹਿਰ ਜਿਹੜਾ ਹੈ ਨਾ, ਗੁਰਬਾਣੀ ਵਿੱਚ ਗੁਰੂ ਪਾਤਸ਼ਾਹ ਜਿਸ ਨੂੰ ਬੇਗਮਪੁਰਾ ਕਹਿੰਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੈਂ ਠਾਉ। ਜਿੱਥੇ ਦੁੱਖ ਨਹੀਂ ਰਹਿੰਦਾ, ਕੋਈ ਤਕਲੀਫ ਨਹੀਂ ਰਹਿੰਦੀ, ਉੱਥੇ ਇਹਨਾਂ ਦੇ ਲਈ ਕੋਈ ਥਾਂ ਨਹੀਂ। ਸੁੱਖ ਦੁੱਖ ਜੋ ਅਸੀਂ ਸੰਸਾਰ ਵਿੱਚ, ਇਸ ਜੀਵਨ ਵਿੱਚ, ਦੁਨਿਆਵੀ ਜੀਵਨ ਦੇ ਵਿੱਚ ਇਸ ਜ਼ਿੰਦਗੀ ਜਿਉਂਦੇ ਹਾਂ ਤੇ ਆਪਣੇ ਸਰੀਰ ਦੇ ਉੱਤੇ ਆਉਣ ਵਾਲੇ ਦੁੱਖਾਂ ਸੁੱਖਾਂ ਨੂੰ ਹੰਢਾਉਂਦੇ ਹਾਂ, ਗੁਰੂ ਮਹਾਰਾਜ ਦਾ ਦਰ ਇਹੋ ਜਿਹਾ ਦਰ ਹੈ ਜਿੱਥੇ ਦੁੱਖ ਸੁੱਖ ਵੀ ਖਤਮ ਹੋ ਜਾਂਦੇ ਨੇ। ਭਾਵ ਉਹ ਸੁੰਨ ਅਵਸਥਾ ਵਿੱਚ ਇਨਸਾਨ ਚਲਿਆ ਜਾਂਦਾ ਹੈ ਜਿੱਥੇ ਜਾ ਕੇ ਉਸ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਰਹਿ ਜਾਂਦੀ। ਇਸ ਗੱਲ ਦਾ ਹਵਾ ਹਵਾਲਾ ਜਿਹੜਾ ਹੈ ਗੁਰਬਾਣੀ ਸਾਨੂੰ ਦਿੰਦੀ ਹੈ। ਗੁਰਬਾਣੀ ਕੀ ਆਖਦੀ ਹੈ? ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤੈਂ ਠਾਉ, ਨਾ ਤਸਵੀਸ ਖਿਰਾਜ ਨਾ ਮਾਲ, ਕੋਪ ਨਾ ਖਤਾ ਤਰਸ ਰਵਾਲ, ਅਬ ਮੋਇ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਜਿਸ ਅਸਥਾਨ ਦੀ ਗੱਲ ਮੈਂ ਕਰ ਰਿਹਾ, ਉੱਥੇ ਤੇਰੀ ਖੈਰ ਮੰਗੀ ਜਾਵੇਗੀ। ਉੱਥੇ ਤੇਰੇ ਵਰਗੇ ਸਾਰੇ ਇਨਸਾਨ ਨੇ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਕਿਸੇ ਕੋਲ ਧਨ ਦੀ ਕਮੀ ਨਹੀਂ, ਧਨ ਸਾਰਿਆਂ ਕੋਲ ਬਰਾਬਰ ਦਾ ਹੈ। ਕਿਹੋ ਜਿਹਾ ਮੌਸਮ ਹੋਵੇਗਾ, ਕਿਹੋ ਜਿਹਾ ਵਾਤਾਵਰਨ ਹੋਵੇਗਾ ਉਹ, ਜਿੱਥੇ ਸਭ ਕੁਝ ਹੀ ਸਾਰਿਆਂ ਦੀ ਥਾਲੀਆਂ ਦੇ ਵਿੱਚ ਜਿਹੜਾ ਭੋਜਨ ਪਰੋਸਿਆ ਜਾਵੇਗਾ, ਜੋ ਦਾਤ ਦਿੱਤੀ ਜਾਵੇਗੀ ਉਹ ਬਰਾਬਰ ਦਿੱਤੀ ਜਾਵੇਗੀ। ਕਿਸੇ ਦੇ ਨਾਲ ਤੇਰ ਮੇਰ ਹੋਣ ਦਾ ਖਤਰਾ ਨਹੀਂ, ਨਾ ਤਸਵੀਰ ਖਿਰਾਜ ਨਾ ਮਾਲ। ਇੱਥੇ ਜੇ ਤੁਸੀਂ ਕੋਈ ਵਸਤੂ ਖਰੀਦਦੇ ਹੋ ਨਾ, ਬਾਹਰ ਦੁਕਾਨ ਤੇ ਜਾ ਕੇ ਖਰੀਦਦੇ ਹੋ ਕੋਈ ਵਸਤੂ, ਉਹਦੇ ਉੱਤੇ ਤੁਹਾਨੂੰ ਟੈਕਸ ਦੇਣਾ ਪੈਂਦਾ ਹੈ ਜਾਂ ਜੀ ਐਸ ਟੀ ਤੁਹਾਨੂੰ ਦੇਣੀ ਪਵੇਗੀ, ਕੁਝ ਨਾ ਕੁਝ ਤੁਹਾਨੂੰ ਉਹਦੇ ਉੱਤੇ ਦੇਣਾ ਪੈਂਦਾ। ਭਾਵੇਂ ਤੁਸੀਂ ਛੋਟੀ ਜਿਹੀ ਤੋਂ ਛੋਟੀ ਤੋਂ ਛੋਟੀ ਚੀਜ਼ ਖਰੀਦ ਰਹੇ ਹੋ, ਤੁਸੀਂ ਇੱਕ ਟੂਥਪੇਸਟ ਪੇਸਟ ਹੀ ਖਰੀਦ ਰਹੇ ਹੋ, ਜਾਂ ਤੁਸੀਂ ਕੋਲਗੇਟ ਖਰੀਦ ਰਹੇ ਹੋ, ਤੁਸੀਂ ਕੋਈ ਸਾਬਣ ਖਰੀਦ ਰਹੇ ਹੋ, ਕੁਝ ਤੇਲ ਖਰੀਦ ਰਹੇ ਹੋ, ਉਹਦੇ ਉੱਤੇ ਤੁਹਾਨੂੰ ਕੁਝ ਨਾ ਕੁਝ ਕਰ ਦੇਣਾ ਪੈਂਦਾ ਸਰਕਾਰ ਨੂੰ। ਪਰ ਕਮਾਲ ਦੀ ਗੱਲ ਤਾਂ ਇਹ ਹੈ, ਸਤਿਗੁਰੂ ਪਾਤਸ਼ਾਹ ਜੀ ਜੋ ਸਾਨੂੰ ਸਮਝਾ ਰਹੇ ਨੇ, ਉਹ ਸਾਨੂੰ ਆਖਦੇ ਨੇ, ਕਹਿੰਦੇ ਭਈ ਜਿਸ ਦਰ ਦੀ ਗੱਲ ਮੈਂ ਕਰਦਾ ਪਿਆ ਹਾਂ, ਉੱਥੇ ਟੈਕਸ ਦੇਣ ਦੀ ਲੋੜ ਨਹੀਂ, ਉੱਥੇ ਕੋਈ ਕਰ ਦੇਣ ਦੀ ਲੋੜ ਨਹੀਂ। ਉੱਥੇ ਤੁਸੀਂ ਸੌਦਾ ਵੀ ਆਪ ਹੀ ਲੈਣਾ, ਆਪ ਹੀ ਤੋਲਣਾ ਹੈ ਤੇ ਅਬ ਜਿੰਨਾ ਤੁਹਾਨੂੰ ਚਾਹੀਦਾ ਉਨਾ ਤੁਸੀਂ ਵਰਤ ਸਕਦੇ ਹੋ। ਤੁਹਾਨੂੰ ਪੁੱਛਣ ਵਾਲਾ ਵੀ ਕੋਈ ਨਹੀਂ ਵੀ ਤੁਸੀਂ ਕਿੰਨਾ ਲਿੱਤਾ ਸੀ, ਕੀ ਹਿਸਾਬ ਕਿਤਾਬ ਹੈ, ਕੀ ਤੁਸੀਂ ਦੇਣਾ ਹੈ, ਕੀ ਤੁਸੀਂ ਲੈਣਾ ਹੈ। ਭਾਗਾਂ ਵਾਲਿਓ, ਹੁਣ ਤੁਸੀਂ ਧਿਆਨ ਦਿਓ। ਸਤਿਗੁਰੂ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਸਦਕਾ ਅੱਜ ਭਗਤ ਕਬੀਰ ਜੀ ਸ਼ਲੋਕ ਜੋ ਮੈਂ ਆਪ ਜੀ ਦੇ ਨਾਲ ਜਿਸ ਦੀ ਵਿਚਾਰ ਪਾਉਣਾ ਚਾਹੁੰਦਾ ਹਾਂ। ਜੇਕਰ ਤੁਸੀਂ ਇਸ ਵਿਚਾਰ ਨੂੰ ਜੋ ਭਗਤ ਕਬੀਰ ਜੀ ਸਾਨੂੰ ਸਮਝਾ ਰਹੇ ਨੇ, ਇਸ ਨੂੰ ਧਿਆਨਪੂਰਵਕ ਸਮਝ ਲੈਂਦੇ ਹੋ ਨਾ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਇਸ ਕਥਾ ਦੇ ਕਥਾ ਦੇ ਵਿਚਾਰ ਤੋਂ ਬਾਅਦ ਤੁਸੀਂ ਇਸ ਕਥਾ ਨੂੰ ਸੁਣ ਕੇ ਇਸ ਤੋਂ ਜਿੱਥੇ ਲਾਹਾ ਪ੍ਰਾਪਤ ਕਰੋਗੇ ਤੇ ਅੱਜ ਤੁਸੀਂ ਕੁਝ ਨਾ ਕੁਝ ਖਾਸ ਸਿੱਖ ਕੇ ਮੇਰੇ ਇਸ ਚੈਨਲ ਤੋਂ ਜ਼ਰੂਰ ਜਾਓਗੇ। ਹੁਣ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਖਿੰਤਾ ਜਲ ਕੋਇਲਾ ਪਈ। ਦੇਖੋ, ਜਿਨ੍ਹਾਂ ਨੇ ਪਿਛਲਾ ਸ਼ਲੋਕ ਸਰਵਣ ਕੀਤਾ ਸੀ ਉਹਦੇ ਵਿੱਚ ਦੱਸਿਆ ਗਿਆ ਸੀ ਕਿ ਇੱਕ ਉਹ ਜੋਗੀ ਹੈ ਜਿਹੜਾ ਵਿਕਾਰਾਂ ਵਿੱਚ ਰਹਿੰਦੇ ਹੋਏ ਆਪਣੇ ਸਰੀਰ ਨੂੰ ਬਚਾ ਕੇ ਰੱਖਦਾ, ਨੌ ਦਰਵਾਜ਼ਿਆਂ ਦੇ ਵਿੱਚੋਂ ਇਸ ਵਿਕਾਰਾਂ ਦੀ ਅੱਗ ਨੂੰ ਅੰਦਰ ਨਹੀਂ ਆਉਣ ਦਿੰਦਾ। ਤੁਸੀਂ ਦੇਖਿਆ ਹੋਵੇਗਾ ਆਮ ਤੌਰ ਤੇ ਘਰ ਪਰਿਵਾਰ ਵਾਲੇ ਹੋ ਤੁਸੀਂ, ਤੁਸੀਂ ਸਮਾਜ ਵਿੱਚ ਰਹਿੰਦੇ ਹੋ, ਸਮਾਜਿਕ ਪ੍ਰਾਣੀ ਹੋ, ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਘੁੰਮਦੇ ਹੋ, ਤੇ ਤੁਸੀਂ ਧਿਆਨ ਦਿੱਤਾ ਹੋਵੇਗਾ ਜਦੋਂ ਵੀ ਅਸੀਂ ਰੋਡ ਪਾਰ ਕਰਦੇ ਹਾਂ ਜਾਂ ਸਾਡਾ ਕਿਤੇ ਸਿਗਨਲ ਆ ਜਾਂਦਾ, ਜਿੱਥੇ ਲਾਲ ਬੱਤੀ ਹੋ ਜਾਂਦੀ ਹੈ, ਖੜ੍ਹਦੇ ਹਾਂ ਤੇ ਉੱਥੇ ਮੰਗਣ ਵਾਲੇ ਮੰਗਤੇ ਆਉਂਦੇ ਨੇ। ਇੱਕ ਤਾਂ ਉਹ ਮੰਗਤੇ ਨੇ ਜਿਹਨੂੰ ਅਸੀਂ ਭਿਖਾਰੀ ਵੀ ਕਹਿ ਦਿੰਦੇ ਹਾਂ, ਇੱਕ ਉਹ ਮੰਗਤੇ ਨੇ ਜਿਹੜੇ ਸਾਡੇ ਘਰਾਂ ਵਿੱਚ ਆਉਂਦੇ ਨੇ ਮੰਗਣ ਵਾਸਤੇ। ਤੁਸੀਂ ਧਿਆਨ ਦਿਓ ਉਸ ਜੋਗੀ ਦੇ, ਉਸ ਨੂੰ ਮਹਾਰਾਜ ਜੀ ਜੋਗੀ ਕਹਿ ਰਹੇ ਨੇ, ਪਰ ਦੇਖਿਓ ਇੱਕ ਹਮੇਸ਼ਾ ਤੁਸੀਂ ਧਿਆਨ ਵਿੱਚ ਇਹ ਗੱਲ ਨੋਟ ਕਰਕੇ ਪਾਉਣੀ ਹੈ ਵੀ ਗੁਰਬਾਣੀ ਵਿੱਚ ਭਾਵੇਂ ਜੋਗੀ ਆ ਜਾਵੇ, ਭਾਵੇਂ ਕਿਸਾਨ ਆ ਜਾਵੇ, ਭਾਵੇਂ ਸਤਿਗੁਰੂ ਪਾਤਸ਼ਾਹ ਜੀ ਦੁਕਾਨਦਾਰ ਦੀ ਗੱਲ ਕਰਨ, ਭਾਵੇਂ ਸੁਨਿਆਰੇ ਦੀ ਗੱਲ ਕਰਨ, ਦੇਖੋ ਦੇਣਗੇ ਉਹ ਦੁਨਿਆਵੀ ਉਦਾਹਰਣ ਸਮਝਾਉਣਗੇ ਸਾਡੇ ਇਸ ਕਮਲੇ ਮਨ, ਅਗਿਆਨੀ ਮਨ ਨੂੰ ਜਿਹੜਾ ਕੁਰਾਹੇ ਪਿਆ ਹੋਇਆ। ਹੁਣ ਪਾਤਸ਼ਾਹ ਜੀ ਕਹਿੰਦੇ ਨੇ ਵੀ ਜੋਗੀ ਆਇਆ, ਜੋਗੀ ਨੇ ਬਾਂਹ ਦੇ ਵਿੱਚ ਆਪਣੇ ਇੱਕ ਪੋਟਲੀ ਪਾਈ ਹੋਈ ਹੈ ਜਿਹਨੂੰ ਖਿੰਤਾ ਕਹਿੰਦੇ ਨੇ ਜੀ। ਉਹ ਪੋਟਲੀ ਕੀ ਹੈ? ਉਹਦੇ ਵਿੱਚ ਉਹ ਆਟਾ ਪਾਉਂਦਾ ਹੈ, ਉਹਦੇ ਵਿੱਚ ਉਹ ਚੌਲ ਪਾਉਂਦਾ ਹੈ, ਜੋ ਅਸੀਂ ਘਰ ਤੋਂ ਕੋਈ ਵੀ ਉਸ ਨੂੰ ਕੋਈ ਵਸਤੂ ਦਿੰਦੇ ਉਸ ਵਿੱਚ ਪਾ ਲੈਂਦਾ ਹੈ। ਕਹਿੰਦੇ ਇਹ ਜਿਹੜੀ ਉਹਦੀ ਪੋਟਲੀ ਹੈ ਨਾ, ਇਸ ਪੋਟਲੀ ਦੀ ਤਰ੍ਹਾਂ ਤੂੰ ਆਪਣੇ ਸਰੀਰ ਨੂੰ ਸਮਝ। ਇਹ ਜਿਹੜੀ ਖਿੰਤਾ, ਇਸ ਨੂੰ ਤੂੰ ਖਿੰਤਾ ਸਮਝ, ਖਿੰਤਾ ਜਿਹੜੀ ਹੈ ਇਹ ਤੇਰਾ ਸਰੀਰ ਹੈ। ਕਹਿੰਦੇ ਸਾਰੀ ਉਮਰ ਇਹ ਸਰੀਰ ਦਾ ਚਕਨਾਚੂਰ ਹੋ ਗਿਆ, ਇਹ ਸਰੀਰ ਸੁਆਹ ਹੋ ਗਿਆ, ਤਬਾਹ ਹੋ ਗਿਆ, ਪਰ ਤੂੰ ਆਪਣੇ ਸਰੀਰ ਦੇ ਉੱਤੇ ਇੰਨਾ ਕੰਟਰੋਲ ਰੱਖਿਆ। ਜਿਵੇਂ ਕਿ ਮੈਂ ਕੱਲ੍ਹ ਇੱਕ ਪ੍ਰਚਾਰਕ ਨੂੰ ਸੁਣਦਾ ਪਿਆ ਸੀ, ਉਹ ਪ੍ਰਚਾਰਕ ਮੈਂ ਉਹਦਾ ਬਿਨਾਂ ਨਾਂ ਲਏ ਹੋਏ, ਕਿਉਂਕਿ ਜਦੋਂ ਮੈਂ ਵਿਚਾਰ ਕਰਾਂਗਾ ਤੇ ਤੁਸੀਂ ਆਪ ਹੀ ਸਿਆਣੇ ਹੋ, ਸਮਝਦਾਰ ਹੋ, ਸਮਝ ਜਾਓਗੇ। ਉਸ ਉਹਨਾਂ ਭਾਈ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਆਪਣੇ ਸਰੀਰ ਨੂੰ ਬੜਾ ਸਾਂਭ ਕੇ ਰੱਖਿਆ।
ਤੇ ਉਹ ਬੜੇ ਆਪਣੇ ਹੋਸ਼ੋ ਹਵਾਸ ਦੇ ਵਿੱਚ ਇਹ ਗੱਲ ਆਖ ਰਹੇ ਸੀ ਕਿ ਕਿਸੇ ਕੋਲ ਹਿੰਮਤ ਹੈ, ਕਿਸੇ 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 ਨੂੰ ਕੋਈ ਸ਼ੱਕ ਲੱਗਦਾ ਹੈ, ਕਿਸੇ ਨੂੰ ਕੋਈ ਡਾਊਟ ਹੋਵੇ ਤਾਂ ਆ ਕੇ ਮੇਰੇ ਨਾਲ ਵਿਚਾਰ ਕਰ ਸਕਦਾ ਹੈ ਜਾਂ ਮੇਰਾ ਚੈੱਕਅਪ ਕਰਾ ਸਕਦਾ ਹੈ ਕਿ ਮੈਂ ਅੱਜ ਤੱਕ ਆਪਣੇ ਸਰੀਰ ਦੇ ਨਾਲ ਕੋਈ ਵੀ ਇਹੋ ਜਿਹਾ ਮੰਦ ਕਰਮ ਨਹੀਂ ਕੀਤਾ ਜਿਸ ਦੇ ਨਾਲ ਮੈਨੂੰ ਸਮਾਜ ਦੇ ਵਿੱਚ ਨੀਵਾਂ ਹੋ ਕੇ ਤੁਰਨਾ ਪਵੇ। ਕਮਾਲ ਜੀ, ਉਹਨਾਂ ਦੀ ਇੱਕ ਆਪਣੀ ਉਹਨਾਂ ਨੇ ਜੋ ਆਪਣੀ ਉਦਾਹਰਣ ਦਿੱਤੀ ਹੈ, ਇਹਦੇ ਨਾਲ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਜੇ ਉਹ ਆਪਣੇ ਆਪ ਤੇ ਕੰਟਰੋਲ ਕਰ ਸਕਦੇ ਹਾਂ, ਸੰਤੁਲਨ ਬਣਾ ਸਕਦੇ ਹਾਂ, ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਇੰਨਾ ਪੱਕਾ ਕਰ ਸਕਦੇ ਹਾਂ, ਤੇ ਅਸੀਂ ਵੀ ਉਹਨਾਂ ਤੋਂ ਇਹ ਸਿੱਖ ਕੇ ਆਪਣੇ ਸਰੀਰ ਨੂੰ ਆਪਣੇ ਸਰੀਰ ਨੂੰ ਗੁਰਬਾਣੀ ਅਨੁਸਾਰ ਜੀਵਨ ਜੀ ਕੇ ਆਪਣੇ ਸਰੀਰ ਨੂੰ ਬਚਾ ਸਕਦੇ ਹਾਂ। ਹੁਣ ਭਾਗਾਂ ਵਾਲੇ, ਹੁਣ ਭਗਤ ਕਬੀਰ ਜੀ ਜਿਹੜੇ ਜਿਹੜੀ ਗੱਲ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਖਿੰਤਾ ਜਲ ਕੋਇਲਾ ਭਈ, ਕਹਿੰਦੇ ਵੀ ਇੱਕ ਤਾਂ ਜੋਗੀ ਨੇ ਆਪਣੇ ਸਰੀਰ ਨੂੰ ਬਚਾ ਕੇ ਰੱਖਿਆ ਵਿਕਾਰਾਂ ਦੀ ਅੱਗ ਤੋਂ, ਵਿਕਾਰਾਂ ਨੂੰ ਅੰਦਰ ਪ੍ਰਵੇਸ਼ ਨਹੀਂ ਹੋਣ ਦਿੱਤਾ। ਦੂਜੀ ਜਿਹੜੀ ਅੱਜ ਸ਼ਲੋਕ ਦੇ ਵਿੱਚ ਜਿਹੜੀ ਗੱਲ ਕਰ ਰਹੇ ਨੇ, ਉਹਦੇ ਵਿੱਚ ਕਹਿ ਰਹੇ ਨੇ ਕਿ ਇਹ ਉਹ ਜੋਗੀ ਹੈ ਜੋ ਵਿਕਾਰਾਂ ਦੀ ਅੱਗ ਨੂੰ ਆਪਣੇ ਅੰਦਰ ਆਉਣ ਨੂੰ ਆਉਣ ਦਿੰਦਾ ਹੈ, ਪਾਪ ਪ੍ਰਵੇਸ਼ ਕਰਨ ਦਿੰਦਾ ਹੈ ਤੇ ਉਹਦੇ ਵਿੱਚ ਖਚਿਤ ਹੁੰਦਾ ਹੈ। ਅੱਜ ਅੱਜ ਇਸ ਗੱਲ ਦੇ ਉੱਤੇ ਚਰਚਾ ਹੋਵੇਗੀ। ਅੱਜ ਇਸ ਗੱਲ ਦੇ ਉੱਤੇ ਭਗਤ ਕਬੀਰ ਜੀ ਸਾਡੇ ਨਾਲ ਵਿਚਾਰ ਕਰ ਰਹੇ ਨੇ। ਕਹਿੰਦੇ ਕੀ ਕਹਿ ਰਹੇ ਨੇ? ਕਬੀਰ ਖਿੰਤਾ ਜਲ ਕੋਇਲਾ ਪਈ। ਕਹਿੰਦਾ ਤੇਰਾ ਸਰੀਰ ਤਾਂ ਹੋ ਗਿਆ ਕੋਲਾ, ਸੜ ਸੜ ਕੇ ਸੁਆਹ। ਕਾਹਦੇ ਨਾਲ? ਕਬੀਰ ਖਿੰਤਾ ਜਲ ਕੋਇਲਾ ਪਈ, ਖਾਪਰ ਫੂਟ ਮਫੂਟ। ਹੁਣ ਤੁਸੀਂ ਖਾਪਰ ਸਮਝੋ, ਖਾਪਰ ਕਿਸ ਨੂੰ ਕਹਿੰਦੇ ਨੇ? ਭਾਗਾਂ ਵਾਲੇ ਤੁਸੀਂ ਜੋਗੀ ਨੂੰ ਵੇਖਿਆ ਹੋਵੇਗਾ, ਕੁਝ ਨਾ ਕੁਝ ਮੰਗਣ ਦੇ ਲਈ ਇੱਕ ਉਹਦੇ ਹੱਥ ਦੇ ਵਿੱਚ ਇੱਕ ਡੋਨਾ ਜਿਹਾ ਹੁੰਦਾ ਹੈ, ਚਾਹੇ ਜਿਸ ਨੂੰ ਅਸੀਂ ਇਹ ਡੱਬਾ ਵੀ ਕਹਿ ਸਕਦੇ ਹਾਂ। ਉਹ ਜਦੋਂ ਵੀ ਕੁਝ ਮੰਗਦਾ ਹੈ ਲੋਕਾਂ ਦੇ ਕੋਲੋਂ ਤਾਂ ਡੱਬਾ ਉਹ ਸਾਹਮਣੇ ਕਰ ਦਿੰਦਾ ਹੈ ਤੇ ਲੋਕ ਉਹਦੇ ਵਿੱਚ ਖੈਰਾਤ ਪਾਉਂਦੇ ਨੇ। ਉਹਦੇ ਵਿੱਚ ਰੁਪਈਆ ਪਾ ਤਾ ਕਿਸੇ ਨੇ, ਪੰਜ ਰੁਪਏ ਪਾ ਤੇ, ਦਸ ਰੁਪਏ ਪਾ ਤੇ, ਜਿਨ੍ਹਾਂ ਦੀ ਜਿੰਨੀ ਸਰਧਾ ਸੀ ਉਹਨਾਂ ਨੇ ਉਹਦੇ ਵਿੱਚ ਪਾਏ। ਹੁਣ ਉਹ ਦਰ ਦਰ ਤੇ ਭਟਕਦਾ ਫਿਰਦਾ, ਦਰ ਦਰ ਤੇ। ਬਸ ਭਗਤ ਕਬੀਰ ਜੀ ਸਾਨੂੰ ਸਮਝਾਉਣਾ ਚਾਹੁੰਦੇ ਨੇ, ਕਹਿੰਦੇ ਤੂੰ ਇਸ ਡੱਬੇ ਦੇ ਵਾਂਗ, ਤੂੰ ਇਸ ਕਟੋਰੇ ਦੇ ਵਾਂਗ, ਹੇ ਮਨ, ਤੂੰ ਵੀ ਦਰ ਦਰ ਤੇ ਜਾ ਕੇ ਭਟਕਦਾ ਹੈ, ਕਦੇ ਇਸ ਦਰ ਤੇ, ਕਦੇ ਉਸ ਦਰ ਤੇ, ਕਦੇ ਉਸ ਦਰ ਤੇ, ਕਦੇ ਉਸ ਦਰ ਤੇ। ਤੇਰਾ ਇੱਕ ਦਰ ਤੇ ਤੇਰਾ ਇੱਕ ਦਰ ਤੇ ਧਿਆਨ ਜੁੜਦਾ ਹੀ ਨਹੀਂ, ਇੱਕ ਦਰ ਇੱਕ ਦਰ ਦਾ ਤੂੰ ਹੋ ਕੇ ਰਹਿੰਦਾ ਹੀ ਨਹੀਂ। ਭੱਜੀ ਜਾਂਦਾ ਹੈ, ਭੱਜੀ ਜਾਂਦਾ ਹੈ, ਦੌੜ ਲਾਈ ਜਾਂਦਾ ਹੈ, ਲਾਈ ਜਾਂਦਾ ਹੈ। ਇਹਦੇ ਨਾਲ ਕੀ ਹੋ ਜਾਏਗਾ? ਇਹਦੇ ਨਾਲ ਕੀ ਪ੍ਰਾਪਤ ਕਰ ਲਓਗੇ ਤੁਸੀਂ? ਜੇ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਇੱਕ ਦਰ ਦੇ ਹੋ ਜਾਓ, ਇੱਕ ਮਾਲਕ ਦੇ ਹੋ ਜਾਵੋ, ਉਸ ਪਿਆਰੇ ਪ੍ਰੀਤਮ ਦੇ ਪਿਆਰ ਵਿੱਚ ਇੰਨਾ ਰੰਗ ਜਾਵੋ ਕਿ ਪਿਆਰੇ ਤੋਂ ਬਿਨਾਂ ਤੁਹਾਨੂੰ ਕੋਈ ਹੋਰ ਗੱਲ ਤੁਹਾਡੇ ਸਾਹਮਣੇ ਦਿਖੇ ਨਾ, ਤੁਹਾਨੂੰ ਨਜ਼ਰ ਹੀ ਨਾ ਆਵੇ। ਪਿਆਰ ਪਿਆਰੇ ਦੀ ਗੱਲਾਂ ਹੀ ਤੁਹਾਨੂੰ ਹਰ ਪਾਸੇ ਸੁਣਾਈ ਦੇਣ, ਪਿਆਰੇ ਦੀ ਗੱਲਾਂ ਹੀ ਤੁਸੀਂ ਕਰੋ। ਜਦੋਂ ਤੁਸੀਂ ਕਿਸੇ ਦੇ ਨਾਲ ਵਿਚਰਦੇ ਹੋ, ਬੋਲਦੇ ਹੋ, ਉੱਠਦੇ ਹੋ, ਤੇ ਪਿਆਰੇ ਦਾ ਜ਼ਿਕਰ ਤੁਹਾਡੀ ਜ਼ੁਬਾਨ ਵਿੱਚ ਖਾਣ ਵੇਲੇ, ਉੱਠਣ ਵੇਲੇ, ਸੌਣ ਵੇਲੇ, ਹਰ ਸਮੇਂ ਉਹ ਪਿਆਰਾ ਪ੍ਰੀਤਮ ਤੁਹਾਡੇ ਹਿਰਦੇ ਵਿੱਚ ਵਸਿਆ ਹੋਣਾ ਚਾਹੀਦਾ ਹੈ। ਹੁਣ ਇਹ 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 ਜ਼ਰੂਰੀ ਹੈ ਮਹਾਰਾਜ ਜੀ? ਜੇ ਅਸੀਂ ਮਹਾਰਾਜ ਜੀ ਨੂੰ ਪੁੱਛੀਏ ਵੀ ਇੰਜ ਕਰਨਾ ਜ਼ਰੂਰੀ ਹੈ ਮਹਾਰਾਜ ਜੀ? ਮਹਾਰਾਜ ਜੀ ਕਹਿੰਦੇ ਬਹੁਤ ਜ਼ਰੂਰੀ ਹੈ। ਕਿਉਂ ਜੀ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਇਹ ਜਿਹੜੀ ਤੈਨੂੰ ਦੇਹੀ ਮਿਲੀ ਹੈ, ਇਹ ਇੱਥੇ ਇਸ ਮਨੁੱਖੀ ਜੀਵਨ ਦੇ ਵਿੱਚ ਪਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਹੈ ਤੈਨੂੰ ਰੱਬ ਨੂੰ ਮਿਲਣ ਵਾਲਾ ਇਹ ਮੌਕਾ। ਇਹ ਹਰ ਇੱਕ ਨੂੰ ਪ੍ਰਾਪਤ ਨਹੀਂ ਹੁੰਦਾ। ਤੇਰੇ ਉੱਤੇ ਕਿਰਪਾ ਹੋਈ ਹੈ, ਮਾਲਕ ਜੀ ਖੁਸ਼ ਹੋਏ ਨੇ ਤੇਰੇ ਉੱਤੇ, ਉਹਨਾਂ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਤੂੰ ਉਹਨਾਂ ਦੀ ਸ਼ਰਣੀ ਸ਼ਰਨ ਸ਼ਰਨ ਵਿੱਚ ਚਲਿਆ ਜਾ ਤੇ ਉਹਨਾਂ ਦੇ ਚਰਨਾਂ ਨੂੰ ਘੁੱਟ ਕੇ ਫੜ ਲਾ ਤੇ ਉਹਨਾਂ ਦੇ ਚਰਨਾਂ ਦੀ ਧੂੜ ਆਪਣੇ ਸਿਰ ਮੱਥੇ ਲਾ। ਹੁਣ ਚਰਨਾਂ ਦੀ ਧੂੜ ਸਿਰ ਮੱਥੇ ਲਾਉਣ ਤੋਂ ਭਾਵ ਹੈ ਕਿ ਜੋ ਗੁਰੂ ਸਾਹਿਬ ਜੀ ਕਹਿ ਰਹੇ ਨੇ, ਜੋ ਗੁਰੂ ਸਾਹਿਬ ਜੀ ਦੀ ਵਿਚਾਰਧਾਰਾ ਹੈ, ਉਸ ਤਰ੍ਹਾਂ ਮੈਂ ਆਪਣਾ ਜੀਵਨ ਹੰਢਾਉਣਾ ਚਾਹੁੰਦਾ। ਮੈਂ ਗੁਰੂ ਆਸ਼ੇ ਅਨੁਸਾਰ ਜੀਵਨ ਜਿਉਣਾ ਚਾਹੁੰਦਾ। ਅਸੀਂ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਮੱਥਾ ਟੇਕਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ, ਗੁਰੂ ਘਰ ਦੇ ਵਿੱਚ ਬੈਠਦੇ ਹਾਂ, ਪਰ ਸੱਚੀ ਸੱਚੀ ਦੱਸਿਓ ਕਿ ਅਸੀਂ ਗੁਰੂ ਪਾਤਸ਼ਾਹ ਜੀ ਕੋਲ ਕਦੇ ਇਹ ਗੱਲ ਕਹਿੰਦੇ ਹਾਂ ਜਾ ਕੇ, ਮਹਾਰਾਜ ਜੀ ਆਪ ਜੀ ਸਾਡੇ ਨਾਲ ਸਾਡੇ ਘਰ ਵਿੱਚ ਆਓ, ਸਾਡੇ ਘਰ ਵਿੱਚ ਵਸੋ ਆ ਕੇ। ਹੁਣ ਤੁਹਾਡੇ ਘਰ ਵਿੱਚ ਆਉਣ ਵਾਸਤੇ, ਤੁਹਾਡੇ ਘਰ ਵਿੱਚ ਵਸਣ ਵਾਸਤੇ ਪਹਿਲਾਂ ਤੁਹਾਨੂੰ ਘਰ ਦੀ ਸਫਾਈ ਕਰਨੀ ਪਵੇਗੀ। ਹੁਣ ਕੋਈ ਮਹਿਮਾਨ ਆਉਂਦਾ ਹੈ ਬਾਹਰੋਂ ਜਾਂ ਕੋਈ ਤਿਉਹਾਰ ਹੁੰਦਾ ਹੈ, ਕਿੰਨੀ ਖੁਸ਼ੀ ਹੁੰਦੀ ਹੈ ਸਾਨੂੰ। ਘਰ ਦੀਆਂ ਸਫਾਈਆਂ ਕਰਦੇ ਨੇ ਅਸੀਂ, ਜਾਲੇ ਲਾਹੁੰਦੇ ਨੇ ਅਸੀਂ, ਪੋਚੇ ਲਾਉਂਦੇ ਨੇ ਅਸੀਂ, ਕਿੰਨਾ ਕੁਝ ਕਰਦੇ ਨੇ ਅਸੀਂ ਮਹਿਮਾਨ ਆਉਣ ਦੀ ਖੁਸ਼ੀ ਵਿੱਚ। ਤੇ ਜਦੋਂ ਗੁਰੂ ਪਾਤਸ਼ਾਹ ਜੀ ਸਾਡੇ ਹਿਰਦੇ ਰੂਪੀ ਘਰ ਵਿੱਚ ਆਉਣਗੇ ਤੇ ਅਸੀਂ ਮੈਲੇ ਮੈਲੇ ਕੁਚੈਲੇ ਕੱਪੜਿਆਂ ਵਿੱਚ ਥੋੜ੍ਹੀ ਨਾ ਗੁਰੂ ਪਾਤਸ਼ਾਹ ਜੀ ਨੂੰ ਮਿਲਾਂਗੇ। ਤੇ ਸਾਡੇ ਘਰ ਦੇ ਕੱਪੜੇ ਕੁਪੜੇ ਮੈਲੇ ਹੋਣਗੇ, ਘਰ ਵਿੱਚ ਕੂੜਾ ਕਰਕਟ ਕਿਰਿਆ ਕਿਰਿਆ ਪਿਆ ਹੋਇਆ। ਗੁਰੂ ਪਾਤਸ਼ਾਹ ਜੀ ਨੂੰ ਇਸ ਚੀਜ਼ ਤੋਂ ਕੋਈ ਉਹ ਨਹੀਂ ਹੈ ਕਿ ਤੁਹਾਡੇ ਘਰ ਦੇ ਵਿੱਚ ਰਹਿਣ ਲਈ, ਵਸਣ ਲਈ ਕੋਈ ਥਾਂ ਹੈ ਜਾਂ ਨਹੀਂ ਹੈ, ਜਾਂ ਤੁਹਾਡੇ ਕੱਪੜੇ ਮੈਲੇ ਨੇ ਜਾਂ ਸੋਹਣੇ ਨੇ ਜਾਂ ਮਾੜੇ ਨੇ ਜਾਂ ਚੰਗੇ ਨੇ। ਪਰ ਮਹਾਰਾਜ ਜੀ ਕਹਿੰਦੇ ਨੇ, ਜੇ ਤੂੰ ਉਸ ਸੱਚੀ ਆਤਮਾ ਨੂੰ, ਉਸ ਸੱਚੀ ਸਰਕਾਰ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਚਾਹੁੰਦਾ ਹੈ ਨਾ, ਤੇ ਇੱਕ ਕੰਮ ਕਰ। ਕਹਿੰਦੇ ਜੀ ਉਹ ਕੀ? ਕਹਿੰਦੇ ਆਪਣੇ ਅੰਦਰੋਂ ਕੂੜ ਦੀ ਜਿਹੜੀ ਇਹ ਮੈਲ ਹੈ ਇਸ ਨੂੰ ਲਾਹ। ਕਹਿੰਦੇ ਜੀ ਇਹ ਕਿਵੇਂ ਉਤਰੇਗੀ? ਕਹਿੰਦਾ ਇੱਕ ਹੀ ਇਹਦਾ ਉਪਾਅ ਹੈ। ਉਹ ਕੀ ਹੈ? ਉਹਦਾ ਨਾਮ ਹੈ ਨਾਮ ਸਿਮਰਨ। ਨਾਮ ਸਿਮਰਨ ਕਰ, ਇਹ ਕੂੜ ਦੀ ਮੈਲ ਉਤਰ ਜਾਵੇਗੀ। ਤੇ ਉਹ ਰੱਬ, ਰੱਬ ਕੀ ਹੈ? ਰੱਬ ਤੇਰੇ ਅੰਦਰ ਹੈ। ਕਿਤੇ ਬਾਹਰ ਥੋੜ੍ਹੀ ਸੀ ਉਹ, ਕਿਤੇ ਉਹ ਬਾਹਰ ਥੋੜ੍ਹੀ ਗਿਆ ਸੀ ਜਿਹਨੂੰ ਫੜ ਕੇ ਤੂੰ ਲੈ ਕੇ ਆਉਣਾ, ਤੇਰੇ ਅੰਦਰ ਹੀ ਸੀ ਉਹ। ਬਸ ਜਿਸ ਦਿਨ ਤੂੰ ਆਪਣੇ ਅੰਦਰੋਂ ਝੂਠ ਦੀ ਪਰਤ ਨੂੰ ਲਾਹ ਦਿੱਤਾ, ਤੂੰ ਅੰਦਰੋਂ ਸੱਚਾ ਹੋ ਗਿਆ, ਤੇਰੀ ਆਤਮਾ ਸੱਚੀ ਹੋ ਗਈ, ਤੇ ਤੇਰਾ ਰੱਬ ਜਿਹੜਾ ਹੈ ਨਾ, ਜਿਸ ਰੱਬ ਦੀ ਤੂੰ ਵਿਆਖਿਆ ਕਰਦਾ ਪਿਆ ਹੈ, ਜਿਸ ਰੱਬ ਨੂੰ ਤੂੰ ਪਾਉਣਾ ਚਾਹੁੰਦਾ ਹੈ, ਉਹ ਰੱਬ ਤੇਰੇ ਅੰਦਰ ਵਸਦਾ ਹੈ, ਉਹ ਬਾਹਰ ਨਹੀਂ ਹੈਗਾ, ਉਹ ਤੇਰੇ ਅੰਦਰ ਹੀ ਹੈ।
ਬਸ ਉਸ ਨੂੰ ਜਗਾਉਣ ਦੀ ਲੋੜ ਹੈ। ਸੰਸਾਰ ਦੇ ਵਿੱਚ ਕਿੰਨੀ ਦੁਨੀਆ ਦੌੜੀ ਫਿਰਦੀ ਹੈ, ਭੱਜੀ ਫਿਰਦੀ ਹੈ, ਅੱਖਾਂ ਖੁੱਲੀਆਂ ਨੇ, ਜਾਗਦੇ ਹੋਏ ਨੇ। ਫਿਰ ਆਪਾਂ ਕਹਾਂਗੇ ਦੁਨੀਆ ਜਾਗਦੀ ਪਈ ਹੈ। ਭਾਗਾਂ ਵਾਲੇ ਇੱਕ ਉਹ ਜਾਗਣਾ ਹੈ ਤੇ ਇੱਕ ਉਹ ਜਾਗਣਾ ਹੈ ਜਿਹੜਾ ਸੰਸਾਰ ਵਿੱਚ ਰਹਿੰਦੇ ਹੋਇਆਂ ਮਾਇਆ ਤੋਂ ਨਿਰਲੇਪ ਰਹਿ ਕੇ ਜਾਗਣਾ ਨਾ। ਜੇ ਕਿਤੇ ਉਹ ਜਾਗਣਾ ਸਾਨੂੰ ਆ ਜਾਵੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਉਹ ਪਰਮਾਨੰਦ ਦੀ ਪ੍ਰਾਪਤੀ ਹੋਵੇਗੀ, ਜਿਸ ਆਨੰਦ ਨੂੰ ਪ੍ਰਾਪਤ ਕਰਕੇ ਮਨੁੱਖ ਦੀ ਫਿਰ ਕੋਈ ਹੋਰ ਮੰਗ ਨਹੀਂ ਰਹਿ ਜਾਂਦੀ। ਪਰ ਸਾਡੇ ਕੋਲ ਮੰਗਣ ਦਾ ਚੱਜ ਆਉਣਾ ਚਾਹੀਦਾ ਹੈ, ਰੱਬ ਕੋਲ ਮੰਗਣ ਦਾ ਤਰੀਕਾ ਆਉਣਾ ਚਾਹੀਦਾ ਹੈ। ਕੀ ਉਸ ਤਰੀਕਾ ਸਾਡੇ ਕੋਲ ਹੈ? ਹੁਣ ਜਿਵੇਂ ਜੋਗੀ ਮੰਗਦਾ ਫਿਰਦਾ ਹੈ, ਘਰ ਘਰ ਜਾਂਦਾ ਹੈ, ਆਟਾ ਮੰਗਦਾ ਹੈ। ਕਬੀਰ ਖਿੰਤਾ ਜਲ ਕੋਇਲਾ ਪਈ, ਖਾਪਰ ਫੂਟ ਮਪੂਟ, ਜੋਗੀ ਬਪੁੜਾ ਖੇਲਿਓ। ਬਪੁੜਾ ਮੰਦਭਾਗੀ, ਜਿਸ ਦੀ ਹਾਲਤ ਖਸਤਾ ਹੋ ਗਈ ਹੈ, ਖੇਲਿਓ ਹਾਰ ਚੁੱਕਿਆ ਹੈ। ਆਸਨ ਰਹੀ ਵਿਭੂਤ। ਇਸ ਸੰਸਾਰ ਦੇ ਉੱਤੇ ਮੈਂ ਵੇਖਿਆ ਆਪਣੀ ਇਹਨਾਂ ਅੱਖਾਂ ਦੇ ਦੁਆਰਾ। ਕੀ ਵੇਖਿਆ ਹੈ? ਇੱਥੇ ਮੈਂ ਲੋਕਾਂ ਨੂੰ ਵੇਖਿਆ ਜੋ ਆਪਣੀ ਜ਼ਿੰਦਗੀ ਦੀ ਬਾਜੀ ਹਾਰ ਜਾਂਦੇ ਨੇ। ਪਤਾ ਕਾਹਦੇ ਪਿੱਛੇ? ਧਨ ਪਿੱਛੇ, ਦੌਲਤ ਪਿੱਛੇ, ਜ਼ਮੀਨ ਪਿੱਛੇ, ਜਾਇਦਾਦ ਪਿੱਛੇ, ਪੁੱਤ ਪਿੱਛੇ, ਝੂਠੇ ਮਾਨ ਸਨਮਾਨ ਪਿੱਛੇ। ਮੈਂ ਇੱਥੇ ਲੋਕਾਂ ਨੂੰ ਜ਼ਿੰਦਗੀ ਦੀਆਂ ਬਾਜੀਆਂ ਹਾਰਦਿਆਂ ਵੇਖਿਆ। ਤੇ ਮਹਾਰਾਜ ਜੀ, ਬਾਜੀ ਜਿੱਤੀ ਕਿਵੇਂ ਜਾਂਦੀ ਹੈ? ਬਾਜੀ ਜਿੱਤੀ ਜਾਂਦੀ ਹੈ ਨਾਮ ਰਸੀਆ ਹੋ ਕੇ, ਪ੍ਰੀਤਮ ਪਿਆਰੇ ਦਾ ਹੋ ਕੇ, ਇੱਕ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ, ਇੱਕ ਦੀ ਆਰਾਧਨਾ ਕਰਕੇ, ਫਿਰ ਜਾ ਕੇ ਉਸ ਪ੍ਰੀਤਮ ਪਿਆਰੇ ਦਾ ਮਿਲਾਪ ਹੁੰਦਾ ਹੈ। ਫਿਰ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਹੁੰਦੀ। ਜਦੋਂ ਅਸੀਂ ਕਿਸੇ ਨੂੰ ਯਾਦ ਕਰਦੇ ਨਾ, ਜਦੋਂ ਅਸੀਂ ਸੱਚੇ ਦਿਲੋਂ ਕਿਸੇ ਨੂੰ ਪਿਆਰ ਕਰਦੇ ਹਾਂ, ਅਸੀਂ ਸਾਰੀਆਂ ਜਿੰਨੀ ਵੀ ਸੰਸਾਰ ਤੇ ਜੀਵ ਇਸਤਰੀਆਂ ਨੇ, ਲੋਕ ਨੇ, ਜੋ ਵੀ ਨੇ, ਅਸੀਂ ਸਾਰੀਆਂ ਪ੍ਰੀਤਮ ਪਿਆਰੇ ਦੀਆਂ ਪਤਨੀਆਂ ਨੇ, ਇਸਤਰੀਆਂ ਨੇ। ਸਾਡਾ ਖਸਮ ਅਕਾਲ ਪੁਰਖ ਇੱਕ ਵਾਹਿਗੁਰੂ ਹੈ ਤੇ ਅਸੀਂ ਇੱਕ ਅਕਾਲ ਪੁਰਖ ਨੂੰ ਮੰਨਣ ਵਾਲੇ ਹਾਂ, ਇੱਕ ਅਕਾਲ ਪੁਰਖ ਦੀ ਆਰਾਧਨਾ ਕਰਨ ਵਾਲੇ ਹਾਂ। ਤੇ ਜੇਕਰ ਅਸੀਂ ਉਸ ਅਕਾਲ ਪੁਰਖ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਚਾਹੁੰਦੇ ਹਾਂ, ਆਪਣੇ ਘਰ ਵਿੱਚ ਲਿਆਉਣਾ ਚਾਹੁੰਦੇ ਹਾਂ, ਪਹਿਲਾਂ ਸਾਨੂੰ ਆਪਣੇ ਅੰਦਰੋਂ ਕੂੜ, ਭਾਵ ਜਿਵੇਂ ਘਰ ਵਿੱਚੋਂ ਮਿੱਟੀ, ਕੰਕਰ ਇਸ ਨੂੰ ਬਾਹਰ ਕੱਢਿਆ ਜਾਂਦਾ ਨਾ, ਸਫਾਈ ਕੀਤੀ ਜਾਂਦੀ ਹੈ, ਇਸੇ ਤਰ੍ਹਾਂ ਆਪਣੇ ਅੰਦਰ ਪਏ ਹੋਏ ਇਸ ਮੈਲੇ ਮਨ ਦੇ ਵਿੱਚ ਗੰਦੀਆਂ ਵਿਚਾਰਾਂ, ਗੰਦੇ ਖਿਆਲ, ਮਾੜੇ ਖਿਆਲਾਤ, ਇਹਨਾਂ ਸਾਰਿਆਂ ਨੂੰ ਆਪਣੇ ਅੰਦਰੋਂ ਚੁੱਕ ਚੁੱਕ ਕੇ ਕੱਢ ਦੇ।
ਨਾਮ ਜਪ ਜਪ ਕੇ ਜਪਦਾ ਰਹਿ, ਜਪਦਾ ਰਹਿ, ਇਹਨਾਂ ਨੇ ਹੌਲੀ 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 ਇਹਨਾਂ ਨੇ ਤੇਰੇ ਅੰਦਰੋਂ ਖਤਮ ਹੋਣਾ ਸ਼ੁਰੂ ਹੋ ਜਾਣਾ। ਹੁਣ ਕਈ ਕਹਿੰਦੇ ਸਾਡੇ ਅੰਦਰ ਵਿਚਾਰ ਨਹੀਂ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਮਹਾਰਾਜ ਜੀ ਬਾਣੀ ਸੁਣਦੇ ਹਾਂ ਜਾਂ ਵਿਚਾਰ ਸੁਣਦੇ ਹਾਂ, ਤੇ ਸਾਡੇ ਅੰਦਰ ਮਾੜੇ ਖਿਆਲ ਆਉਂਦੇ ਨੇ, ਮਾੜੇ ਵਿਚਾਰ ਆਉਂਦੇ ਨੇ। ਭਾਗਾਂ ਵਾਲਿਓ, ਤੁਹਾਡਾ ਭਲਾ ਹੋ ਰਿਹਾ ਹੈ, ਤੁਹਾਡੇ ਤੇ ਅਕਾਲ ਪੁਰਖ ਕਿਰਪਾ ਕਰ ਰਿਹਾ ਹੈ, ਤੁਸੀਂ ਹਟੋ ਨਾ। ਇਹੀ ਪੌੜੀ ਹੈ ਅੱਗੇ ਵਧਣ ਦੀ। ਇਹ ਕੋਈ ਨਹੀਂ ਤੁਹਾਨੂੰ ਦੱਸੇਗਾ ਵੀ ਇਸ ਤੋਂ ਅੱਗੇ ਵੀ ਕੁਝ ਹੈ। ਭਾਗਾਂ ਵਾਲਿਓ, ਤੁਹਾਡੇ ਅੰਦਰੋਂ ਗੰਦ ਮੰਦ ਚੁੱਕਿਆ ਜਾ ਰਿਹਾ ਹੈ। ਪਤਾ ਨਹੀਂ ਕਿੰਨੇ ਕੁ ਜਨਮਾਂ ਤੋਂ, ਕਿੰਨੇ ਕੁ ਕਿੰਨੇ ਜਨਮਾਂ ਤੋਂ ਅਸੀਂ ਇਸ ਮੈਲ ਨੂੰ ਆਪਣੇ ਅੰਦਰ ਚੁੱਕੀ ਬੈਠੇ। ਹੁਣ ਮੌਕਾ ਮਿਲਿਆ ਹੈ। ਜੇ ਇਸ ਤਰ੍ਹਾਂ ਸਾਡੇ ਨਾਲ ਹੁੰਦਾ ਹੈ ਤੇ ਘਬਰਾਉਣ ਦੀ ਲੋੜ ਨਹੀਂ ਹੁੰਦੀ, ਸਗੋਂ ਮਹਾਰਾਜ ਦਾ ਧੰਨਵਾਦ ਕਰੋ, ਸ਼ੁਕਰਾਨਾ ਕਰੋ ਤੇ ਡਰੋ ਨਾ, ਘਬਰਾਓ ਨਾ। ਸਾਹਮਣੇ ਬੈਠ ਕੇ ਜੋ ਕੁਝ ਵੀ ਇਹ ਮਨ ਆਪਣੀਆਂ ਚਾਲਾਂ ਘੜਦਾ ਹੈ, ਬੁਣਦਾ ਹੈ, ਤਾਨੇ ਬਾਨੇ ਬੁਣਦਾ ਹੈ, ਕਰਦਾ ਹੈ, ਇਹਦੇ ਉੱਤੇ ਸਿਰਫ ਤੁਸੀਂ ਧਿਆਨ ਰੱਖਣਾ ਹੈ। ਕੁਝ ਵੀ ਐਕਟੀਵਿਟੀਜ਼ ਨਹੀਂ ਕਰਨੀ, ਭਾਵ ਆਪਣੇ ਵੱਲੋਂ ਕੁਝ ਨਹੀਂ ਕਰਨਾ, ਬਸ ਇਸ ਨੂੰ ਗੌਰ ਨਾਲ, ਧਿਆਨ ਨਾਲ ਵੇਖਣਾ। ਫਿਰ ਤੁਹਾਨੂੰ ਹੌਲੀ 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 ਇਸ ਦੀਆਂ ਸਾਰੀਆਂ ਚਾਲਾਂ ਦਾ ਦਾ ਪਤਾ ਲੱਗ ਜਾਵੇਗਾ ਤੇ ਤੁਸੀਂ ਸਿਆਣੇ ਹੋ ਜਾਵੋਗੇ, ਤੁਹਾਨੂੰ ਸਮਝ ਆ ਜਾਵੇਗੀ। ਹਜੇ ਅਸੀਂ ਅਗਿਆਨੀ ਹਾਂ, ਸਾਡੇ ਕੋਲ ਮੱਤ ਨਹੀਂ, ਅਸੀਂ ਗੁਰੂ ਨੂੰ ਨਹੀਂ। ਤਾਂ ਵੱਡੇ ਭਾਗ ਭੇਟੇ ਗੁਰਦੇਵਾ, ਸਭ ਤੋਂ ਵੱਡੇ ਭਾਗ ਬਣੇ ਨੇ ਜੇ ਅਸੀਂ ਆਪਣੇ ਜੀਵਨ ਦੇ ਵਿੱਚ ਗੁਰੂ ਨੂੰ ਵਸਾ ਲਈਏ, ਗੁਰੂ ਬਣਾ ਲਈਏ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਜੇ ਇਸ ਤਰ੍ਹਾਂ ਕਰਾਂਗੇ ਤੇ ਕਰੋੜਾਂ ਹੀ ਸਾਡੇ ਪਾਪਾਂ ਦਾ ਨਾਸ ਹੋ ਜਾਵੇਗਾ। ਉਹ ਮੇਰਾ ਮਾਲਕ ਜਿਹੜਾ ਹੈ ਨਾ, ਉਹ ਸੁੱਕਿਆਂ ਨੂੰ ਵੀ ਹਰਾ ਕਰਨ ਵਾਲਾ ਹੈ, ਉਹ ਉਹਨਾਂ ਥਾਵਾਂ ਦੇ ਉੱਤੇ ਜਾਨ ਪਾਉਣ ਵਾਲਾ ਹੈ, ਉਹਨਾਂ ਥਾਵਾਂ ਨੂੰ ਹਰੀ ਭਰੀ ਕਰਨ ਵਾਲਾ ਹੈ ਜਿਹੜੀ ਕਾਫੀ ਸਮੇਂ ਤੋਂ ਸੁੱਕ ਗਈਆਂ ਸਨ। ਸੁੱਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਜੇ ਮਨ ਕਰਕੇ ਅਸੀਂ ਰੱਬ ਨੂੰ ਧਿਆਉਂਦੇ ਹਾਂ ਤੇ ਉਹ ਸਾਡੇ ਉਹ ਕੰਮ ਵੀ ਰਾਸ ਕਰ ਦਿੰਦੇ ਨੇ ਜਿਹੜੇ ਕਾਫੀ ਚਿਰ ਤੋਂ ਅਟਕੇ ਪਏ ਸੀ। ਹੁਣ ਜਿਹੜੇ ਦੁਨਿਆਵੀ ਕੰਮ ਨੇ ਭਾਗਾਂ ਵਾਲੇ, ਕਿਸੇ ਨੂੰ ਪੈਸੇ ਦੀ ਲੋੜ ਹੋਵੇ, ਕਿਸੇ ਨੂੰ ਧਨ ਦੀ ਲੋੜ ਹੋਵੇ, ਜ਼ਮੀਨ ਦੀ ਲੋੜ ਹੋਵੇ, ਪੁੱਤਰ ਦੀ ਲੋੜ ਹੋਵੇ, ਇਹ ਤਾਂ ਦੁਨਿਆਵੀ ਵਸਤੂਆਂ ਨੇ। ਦੁਨਿਆਵੀ ਇਲਾਜਾਂ ਦੁਆਰਾ, ਦੁਨਿਆਵੀ ਤਕਨੀਕਾਂ ਦੁਆਰਾ ਇਸ ਨੂੰ ਅਸੀਂ ਪ੍ਰਾਪਤ ਕਰ ਸਕਦੇ ਹਾਂ, ਇਸ ਦਾ ਹੱਲ ਹੈ। ਪਰ ਜਿਸ ਲਈ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਸ ਸੰਸਾਰ ਵਿੱਚ ਭੇਜਿਆ, ਜਿਹੜੀ ਵਿਚਾਰ ਉਹ ਸਾਡੇ ਨਾਲ ਸਾਂਝੀ ਕਰ ਰਹੇ ਨੇ, ਸਮਝਾਉਣਾ ਚਾਹੁੰਦੇ ਨੇ, ਉਹ ਵਿਚਾਰ ਜੇ ਅਸੀਂ ਆਪਣੇ ਹਿਰਦੇ ਵਿੱਚ ਵਸਾ ਲਈਏ, ਉਹ ਪਰਮੇਸ਼ਵਰ ਦਾ ਗਿਆਨ ਜੋ ਸਾਰਿਆਂ ਦੇ ਲਈ ਇੱਕ ਸਮਾਨ ਹੈ, ਬਰਾਬਰ ਹੈ, ਕਿਸੇ ਦੇ ਲਈ ਵੱਖਰਾ ਨਹੀਂ, ਹਰ ਇੱਕ ਦੇ ਲਈ ਬਰਾਬਰ ਹੈ, ਉਸ ਇੱਕ ਵਿਚਾਰਧਾਰਾ ਨੂੰ ਇੱਕ ਵਿਚਾਰਧਾਰਾ ਨੂੰ ਹਰ ਇੱਕ ਮੰਨਣਾ ਸ਼ੁਰੂ ਕਰ ਦੇਵੇ ਤੇ ਮਨੁੱਖ ਉਸ ਅਵਸਥਾ ਦਾ ਧਾਰਨੀ ਹੋ ਸਕਦਾ ਹੈ ਜਿਸ ਅਵਸਥਾ ਨੂੰ ਪਾਉਣ ਦੇ ਲਈ ਉਹ ਇਸ ਸੰਸਾਰ ਵਿੱਚ ਆਇਆ। ਉਹ ਅਵਸਥਾ ਹੈ ਇਸ ਮਾਇਆ ਦੇ ਤਲ ਤੋਂ ਉੱਪਰ ਉੱਠ ਕੇ, ਮਾਇਆ ਦੇ ਪ੍ਰਭਾਵ ਤੋਂ ਉੱਪਰ ਉੱਠ ਕੇ ਆਪਣੇ ਆਪ ਨੂੰ ਮਾਇਆ ਤੋਂ ਨਿਰਲੇਪ ਰੱਖਣਾ। ਰਹਿਣਾ ਸੰਸਾਰ ਵਿੱਚ ਹੈ, ਸੰਸਾਰਿਕ ਕੰਮਕਾਰ ਕਰਦਿਆਂ ਹੋਇਆਂ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ, ਸਾਰਾ ਕੰਮ ਸਮੇਂ ਅਨੁਸਾਰ ਕਰਦਿਆਂ ਹੋਇਆਂ, ਪਰ ਆਪਣੀ ਸੁਰਤ, ਆਪਣੇ ਧਿਆਨ ਨੂੰ ਪਰਮੇਸ਼ਵਰ ਦੇ ਵਿੱਚ ਟਿਕਾ ਕੇ ਰੱਖਣਾ ਹੈ। ਇਹ ਹੈ ਜੁਗਤ। ਜਿਵੇਂ ਤੁਸੀਂ ਪਿਛਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਮੇਰੀਆਂ ਵੀਡੀਓਜ਼ ਦੇਖਦੇ ਹੋਣਗੇ ਜਾਂ ਹਜੇ ਤੱਕ ਤੁਸੀਂ ਵੇਖਿਆ ਹੋਵੇਗਾ, ਤੇ ਉਹਦੇ ਵਿੱਚ ਮੈਂ ਸਿਮਰਨ ਦੀ ਜੁਗਤ ਦੱਸੀ ਸੀ ਵੀ ਸਿਮਰਨ ਕਿਵੇਂ ਕੀਤਾ ਜਾ ਸਕਦਾ ਹੈ। ਸਿਮਰਨ ਕਰਨ ਦੇ ਲਈ ਕੋਈ ਤੁਹਾਨੂੰ ਵਿਸ਼ੇਸ਼ ਸਥਾਨ ਲੱਭਣ ਦੀ ਲੋੜ ਨਹੀਂ। ਸਿਮਰਨ ਕਰਨ ਦੇ ਲਈ ਤੁਹਾਨੂੰ ਕਿਤੇ ਵਿਸ਼ੇਸ਼ ਸਥਾਨ ਤੇ ਬਹਿ ਜਾਣ ਦੀ ਲੋੜ ਨਹੀਂ। ਸਿਮਰਨ ਤੁਹਾਡਾ ਚੌਵੀ ਆਵਰਸ, ਚੌਵੀ ਘੰਟੇ, ਇੱਕ ਦਿਨ ਤੇ ਰਾਤ, ਹਰ ਪਲ, ਹਰ ਸਵਾਸ, ਜੋ ਸਵਾਸ ਸਾਡੇ ਅੰਦਰੋਂ ਬਾਹਰ ਜਾਂਦਾ ਹੈ, ਇਹੋ ਜਿਹੀ ਕੋਈ ਵਿਧੀ ਹੋਵੇ ਜਿਹਦੇ ਨਾਲ ਲਗਾਤਾਰ ਹੀ ਸਾਡਾ ਜਿਹੜਾ ਸਿਮਰਨ ਹੈ ਉਹ ਨਿਰੰਤਰ ਚੱਲਦਾ ਰਹੇ। ਹੈ ਕੋਈ ਇਹੋ ਜਿਹਾ ਸਿਮਰਨ, ਇਹੋ ਜਿਹੀ ਵਿਧੀ ਹੈ? ਤੁਸੀਂ ਦੇਖਿਆ ਹੋਵੇਗਾ ਜਦੋਂ ਇੱਕ ਬੱਚਾ ਪਤੰਗ ਉਡਾਉਂਦਾ ਹੈ, ਉਹਦੇ ਨਾਲ ਚਾਰ ਪੰਜ ਉਹਦੇ ਸਖਾ ਹੁੰਦੇ ਨੇ। ਸਖਾ ਤੋਂ ਭਾਵ ਕੀ ਹੁੰਦਾ? ਮਿੱਤਰ। ਉਹ ਪਤੰਗ ਉਡਾਉਂਦਾ ਹੈ ਤੇ ਆਪਣੇ ਮਿੱਤਰਾਂ ਦੇ ਨਾਲ ਗੱਲਾਂ ਵੀ ਕਰਦਾ ਹੈ, ਤੇ ਪਰ ਧਿਆਨ ਜਿਹੜਾ ਉਹਦਾ, ਸੁਰਤ ਜਿਹੜੀ ਹੈ ਉਹਦੀ ਸੁਰਤ ਡੋਰ ਵਿੱਚ ਹੁੰਦੀ ਹੈ ਕਿ ਕਿੱਥੇ ਮੇਰੀ ਡੋਰ ਕੱਟੀ ਨਾ ਜਾਵੇ। ਗੱਲਾਂ ਬਾਤਾਂ ਕਰਦਾ ਹੈ। ਨੀਚੋਂ ਉਸਦੀ ਮਾਂ ਉਸ ਨੂੰ ਆਵਾਜ਼ ਲਾਉਂਦੀ ਹੈ, ਪੁੱਤ ਆ ਕੇ ਚਾਹ ਪੀ ਲਾ, ਰੋਟੀ ਖਾ ਲਾ। ਮਾਂ ਨੂੰ ਵੀ ਉਹ ਦਿਲਾਸਾ ਦਿੰਦਾ, ਆਖਦਾ, ਮਾਂ ਬਸ ਮੈਂ ਇੱਕ ਮਿੰਟ ਚ, ਦੋ ਮਿੰਟ ਚ ਆਇਆ। ਪਰ ਆਪਣੀ ਸੁਰਤ ਪਤੰਗ ਦੀ ਡੋਰ ਦੇ ਵਿੱਚ ਹੈ ਉਹਦੀ। ਇਹ ਮੈਂ ਨਹੀਂ ਕਹਿ ਰਿਹਾ, ਗੁਰਬਾਣੀ ਕਹਿ ਰਹੀ ਹੈ। ਜਦੋਂ ਤੁਸੀਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਿਆ ਹੋਵੇਗਾ ਤਾਂ ਤੁਸੀਂ ਸਮਝਿਆ ਹੋਵੇਗਾ ਇਸ ਚੀਜ਼ ਨੂੰ। ਸਤਿਗੁਰੂ ਪਾਤਸ਼ਾਹ ਕਹਿੰਦੇ ਆਨੀਲੇ ਕਾਗਦ। ਆਨੀਲੇ ਕੀ ਹੁੰਦਾ ਹੈ? ਆਨੀਲੇ ਹੁੰਦਾ ਹੈ ਲਿਆਇਆ ਜਾਂਦਾ ਹੈ। ਕਾਗਦ, ਕਾਗਜ਼ ਦਾ ਟੁਕੜਾ। ਆਨੀਲੇ ਕਾਗਦ ਕਾਟੀਲੇ, ਕਾਟੀਲੇ ਮੈਨੇ ਬਣਾਈ ਗਈ।
ਗੁੱਡੀ, ਗੁੱਡੀ ਦਾ ਮਤਲਬ ਹੁੰਦਾ ਪਤੰਗ। ਆਨੀਲੇ ਕਾਗਦ ਕਾਟੀਲੇ ਗੁੱਡੀ, ਆਕਾਸ਼ ਮਦੇ ਭਰਮੀਅਲੇ, ਪੰਚ ਜਨਾ ਸੁ ਬਾਤ ਬਤੋਆ, ਚੀਜ਼ ਸੁ ਡੋਰੀ ਰਾਖੀਅਲੇ। ਕਹਿੰਦੇ ਬਸ ਇਸ ਤਰ੍ਹਾਂ ਤੂੰ ਆਪਣੇ ਮਨ ਨੂੰ ਪਰਮੇਸ਼ਵਰ ਦੇ ਨਾਲ ਜੋੜ ਕੇ ਰੱਖਣਾ ਹੈ। ਕਿਵੇਂ? ਜਿਵੇਂ ਬੱਚਾ ਪਤੰਗ ਉਡਾਉਂਦੇ ਹੋਇਆਂ ਪਤੰਗ ਦੀ ਡੋਰ ਨੂੰ ਆਪਣੇ ਧਿਆਨ ਵਿੱਚ ਰੱਖਦਾ ਹੈ। ਇਸ ਤਰ੍ਹਾਂ ਅਨੇਕਾਂ ਹੀ ਉਦਾਹਰਨਾਂ ਗੁਰਬਾਣੀ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਧਿਆਨ ਦੀਆਂ ਦਿੱਤੀਆਂ ਨੇ ਵੀ ਅਸੀਂ ਆਪਣੇ ਧਿਆਨ ਨੂੰ ਕਿਸ ਤਰ੍ਹਾਂ ਜੋੜ ਸਕਦੇ ਹਾਂ। ਹੁਣ ਭਾਗਾਂ ਵਾਲੇ ਦੂਜੀ ਉਦਾਹਰਣ ਜਿਹੜੀ ਦਿੱਤੀ ਹੈ, ਉਹ ਉਦਾਹਰਣ ਕਿਹੜੀ ਹੈ? ਉਹ ਉਦਾਹਰਣ ਹੈ ਮਨ ਰਾਮ ਨਾਮਾ ਵੇਦੀਅਲੇ ਜੈਸੇ ਕਨਿਕ ਕਲਾ ਚਿਤਮਾਣੀ। ਤੁਸੀਂ ਸੁਨਿਆਰੇ ਨੂੰ ਵੇਖਿਆ ਹੋਵੇਗਾ। ਸੁਨਿਆਰਾ ਸੁਨਿਆਰੇ ਦੀ ਦੁਕਾਨ ਤੇ ਬੈਠ ਕੇ ਆਪਣਾ ਸੋਨੇ ਨੂੰ, ਸੋਨੇ ਦੀ ਘੜਤ ਵੀ ਘੜੀ ਜਾਵੇਗਾ, ਸੋਨੇ ਨੂੰ ਘੜਿਆ ਜਾਵੇਗਾ। ਕੁਠਾਲੀ ਵਿੱਚ ਪਿਆ ਸੋਨਾ ਉਸ ਨੂੰ ਘੜਦਾ ਰਹੇਗਾ ਤੇ ਆਉਂਦੇ ਜਾਂਦੇ ਗ੍ਰਾਹਕਾਂ ਦੇ ਨਾਲ ਗੱਲ ਵੀ ਕਰਦਾ ਹੈ, ਪਰ ਆਪਣਾ ਧਿਆਨ ਕੁਠਾਲੀ ਵਿੱਚ ਪਏ ਹੋਏ ਸੋਨੇ ਵਿੱਚ ਰੱਖਦਾ ਹੈ। ਇਸੇ ਤਰ੍ਹਾਂ ਸੰਸਾਰਿਕ ਕੰਮਕਾਜ ਕਰਦੇ ਹੋਏ ਹਾਂ ਅਸੀਂ ਆਪਣਾ ਧਿਆਨ ਹਰ ਵੇਲੇ ਜੇ ਰੱਬ ਵਿੱਚ ਸਾਨੂੰ ਰੱਖਣਾ ਆ ਜਾਵੇ, ਕੋਈ ਸਾਡੇ ਨਾਲ ਗੱਲ ਕਰੇ, ਵਿਚਾਰ ਕਰੇ, ਕੋਈ ਕੰਮ ਕਰੇ, ਕੋਈ ਧੰਦਾ ਕਰੇ, ਕੋਈ ਕੁਝ ਕਰੇ, ਅਸੀਂ ਦੁਕਾਨ ਤੇ ਹੋਈਏ, ਅਸੀਂ ਦੇਸ਼ਾਂ ਵਿੱਚ ਹੋਈਏ, ਵਿਦੇਸ਼ਾਂ ਵਿੱਚ ਹੋਈਏ, ਜਿੱਥੇ ਵੀ ਹੋਈਏ, ਸੁਰਤ ਰੱਬ ਵਿੱਚ ਹੋਵੇ ਨਾ, ਤੁਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰ ਸਕਦੇ। ਫਿਰ ਤੁਹਾਡਾ ਕੰਮ ਮਹਾਰਾਜ ਆਪ ਕਰਦਾ ਹੈ, ਆਪ ਸਹਾਈ ਹੁੰਦਾ। ਫਿਰ ਤੁਸੀਂ ਚਾਹ ਕੇ ਵੀ ਕੋਈ ਗਲਤ ਕੰਮ ਨਹੀਂ ਕਰ ਸਕੋਗੇ। ਇਹ ਮੈਂ ਤੁਹਾਨੂੰ ਲਿਖ ਕੇ ਦੇ ਸਕਦਾ। ਤੇ ਇਸ ਨੂੰ ਪ੍ਰਾਪਤ ਕਰਨ ਦੇ ਲਈ, ਇਸ ਅਵਸਥਾ ਤੱਕ ਅੱਪੜਨ ਦੇ ਲਈ ਨਾਮ ਅਭਿਆਸ ਬਹੁਤ ਜ਼ਰੂਰੀ ਹੈ, ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਜਿੰਨਾ ਸੁਣਨ ਨੂੰ ਬੜਾ ਸੌਖਾ ਲੱਗਦਾ ਹੈ ਨਾ, ਜਦੋਂ ਇਸ ਨੂੰ ਪ੍ਰੈਕਟੀਕਲ ਜੀਵਨ ਦੇ ਵਿੱਚ ਅਸੀਂ ਹੰਢਾਉਂਦੇ ਹਾਂ, ਕਰਦੇ ਹਾਂ, ਉਦੋਂ ਪਤਾ ਲੱਗਦਾ ਅਸਲ। ਜਿਹੜਾ ਰਸੀਆ ਹੋਵੇਗਾ ਨਾਮ ਸਿਮਰਨ ਕਰਨ ਵਾਲਾ, ਨਾਮ ਦੇ ਅਭਿਆਸ ਜੋ ਨਾਮ ਕਰ ਸ਼ੁਰੂ ਕਰਦਾ ਹੈ, ਉਹ ਕਦੇ ਨਹੀਂ ਥੱਕਦਾ, ਉਹਨੂੰ ਕਦੇ ਥਕਾਵਟ ਨਹੀਂ ਆਉਂਦੀ, ਉਹਨੂੰ ਕਦੇ ਮੁਸ਼ਕਲ ਨਹੀਂ ਲੱਗਦੀ। ਉਹ ਆਨੰਦ ਵਿੱਚ ਇਸ ਨਾਮ ਨੂੰ ਜਪਦਾ, ਇਹਦੇ ਵਿੱਚੋਂ ਰਸ ਪ੍ਰਾਪਤ ਕਰਦਾ। ਜਿਵੇਂ ਸ਼ਹਿਦ ਨੂੰ ਚੂਸ ਚੂਸਣਾ, ਚੂਸ ਕੇ ਅਸੀਂ ਉਹਦਾ ਟੇਸਟ ਆਨੰਦ ਲੈਂਦੇ ਹਾਂ, ਜਿਵੇਂ ਸੇਬ ਖਾਂਦੇ ਹਾਂ, ਸੰਤਰਾ ਖਾਂਦੇ ਹਾਂ, ਉਸ ਨੂੰ ਚੂਸਦੇ ਹਾਂ, ਹੈ ਨਾ, ਉਹਦਾ ਆਨੰਦ ਮਾਣਦੇ ਹਾਂ, ਗੰਨਾ ਅਸੀਂ ਚੂਸਦੇ ਹਾਂ। ਤੇ ਭਾਗਾਂ ਵਾਲੇ ਇਸੇ ਤਰ੍ਹਾਂ ਜਦੋਂ ਜੀਵਨ ਦਾ ਤੁਸੀਂ ਆਨੰਦ ਰਸ ਪ੍ਰਾਪਤ ਕਰੋਗੇ ਨਾ, ਗੁਰਬਾਣੀ ਨੂੰ ਪੜ੍ਹੋਗੇ ਤੇ ਗੁਰਬਾਣੀ ਦੇ ਵਿੱਚ ਵੀ ਤੁਸੀਂ ਰਸ ਪ੍ਰਾਪਤ ਕਰੋਗੇ, ਤੁਹਾਨੂੰ ਆਨੰਦ ਆਵੇਗਾ, ਮਿੱਠਾ ਮਿੱਠਾ ਆਨੰਦ ਪ੍ਰਾਪਤ ਹੋ। ਉਹ ਮਿੱਠਾ ਮਿੱਠਾ ਇਸ ਤਰ੍ਹਾਂ ਨਹੀਂ ਵਿੱਚ ਰਸਗੁੱਲਾ ਖਾ ਲਿਆ ਤੇ ਮਿੱਠਾ ਲੱਗਿਆ ਸਾਨੂੰ। ਉਹ ਮਿੱਠਾ ਜਿਹੜਾ ਹੈ ਨਾ, ਜੋ ਅਹਿਸਾਸ ਹੈ, ਗੂੰਗੇ ਕੀ ਮਠਿਆਈ, ਰਤਨ ਲੁਕਾਇਆ ਲੁਕੇ ਨਾਹੀ, ਜੇ ਕੋ ਰਖੇ ਲੁਕਾਈ। ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਤੂੰ ਮਾਲਕ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੂੰ ਜਾਣਨ ਵਾਲਾ ਗੁਰਮੁਖ ਕੌਣ ਹੈ, ਮਨਮੁਖ ਕੌਣ ਹੈ। ਤੂੰ ਜਾਣਨ ਵਾਲਾ ਹੈ ਤੇਰਾ ਭਗਤ ਕੌਣ ਹੈ। ਤੂੰ ਜਾਣਨ ਵਾਲਾ ਵੀ ਕਿਸ ਉੱਤੇ ਮਹਾਰਾਜ ਦੀ ਕਿਰਪਾ ਹੈ, ਕੌਣ ਨਾਮ ਜਪਦੇ ਪਏ ਨੇ, ਕੌਣ ਤੇਰੀ ਰਜ਼ਾ ਵਿੱਚ ਤੁਰਦੇ ਪਏ ਨੇ, ਕੌਣ ਤੇਰੇ ਹੁਕਮ ਵਿੱਚ ਤੁਰਦੇ ਪਏ ਨੇ। ਸਭ ਦਾ ਪਾਲਣਹਾਰ, ਸਭ ਨੂੰ ਗਿਆਨ ਦੇਣ ਵਾਲਾ, ਸਭ ਦੀ ਟੇਕ ਕੇਅਰ ਕਰਨ ਵਾਲਾ ਮਹਾਰਾਜ ਤੂੰ ਆਪ ਹੈ। ਪਰ ਭਾਗਾਂ ਵਾਲਿਓ, ਅਸੀਂ ਮਹਾਰਾਜ ਜੀ ਕੋਲ ਜਾਣ ਤੋਂ, ਮਹਾਰਾਜ ਜੀ ਕੋਲੋਂ ਨਾਮ ਦੀ ਦਾਤ ਨਹੀਂ ਮੰਗਦੇ, ਹੋਰ ਦਾਤਾਂ ਮੰਗਦੇ ਰਹਿੰਦੇ ਹਾਂ, ਜਿਸ ਦੇ ਨਾਲ ਅਸੀਂ ਖੁਆਰ ਹੁੰਦੇ ਹਾਂ। ਹੋ ਸਕੇ ਤੇ ਰੱਬ ਕੋਲ ਜਾਈਏ ਤੇ ਰੱਬ ਕੋਲੋਂ ਨਾਮ ਦੀ ਦਾਤ ਮੰਗਿਆ ਕਰੋ, ਪਰਮੇਸ਼ਵਰ ਦਾ ਨਾਮ ਮੰਗਿਆ ਕਰੋ। ਜੇ ਪਰਮੇਸ਼ਵਰ ਦਾ ਨਾਮ ਮਿਲ ਗਿਆ, ਹੋਰ ਸਾਰੀਆਂ ਇੱਛਾਵਾਂ ਆਪਣੇ ਆਪ ਪੂਰੀ ਹੋ ਜਾਣਗੀਆਂ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਦੇ ਇਸ ਪਾਵਨ ਸ਼ਬਦ ਦੀ ਵਿਚਾਰ ਕਰਦੇ ਹਾਂ। ਦਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣਯੋਗ ਹੋਇਆ, ਬਖਸ਼ ਲੈਣਾ ਜੀ। ਜੇ ਕੋਈ ਵਿਚਾਰ ਵਧੀਆ ਲੱਗੀ ਹੋਵੇ ਤੇ ਆਪ ਜੀ ਕਿਰਪਾ ਕਰਨਾ ਮੇਰੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨ ਕਰਨਾ। ਹੋ ਸਕੇ ਆਪ ਵੀ ਮੇਰੀ ਇਸ ਵੀਡੀਓ ਨੂੰ ਫੋਲੋ, ਲਾਈਕ ਤੇ YouTube ਤੇ ਵੀ ਮੇਰਾ ਮੇਰਾ ਜਿਹੜਾ ਚੈਨਲ ਹੈ ਉਸ ਨੂੰ ਵੀ ਆਪ ਜੀ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਆਉਣ ਵਾਲੀ ਨੋਟੀਫਿਕੇਸ਼ਨ ਜਿਹੜੀ ਹੈ ਉਹ ਆਪ ਜੀ ਨੂੰ ਮਿਲ ਸਕੇ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਬੇਅੰਤ ਭੁੱਲਾਂ ਦੀ ਖਿਮਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।